ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਪੰਜਾਬ ਪੁਲਿਸ ਨੇ ਹਿਰਾਸਤ ਵਿੱਚ ਲਿਆ ਹੈ। ਇਹ ਕਾਰਵਾਈ ਚਾਰ ਜਨਵਰੀ ਨੂੰ ਹੋਈ ਦੱਸੀ ਜਾ ਰਹੀ ਹੈ ਤੇ ਦਿੱਲੀ ਦੇ ਰੇਲਵੇ ਸਟੇਸ਼ਨ ਤੇ ਕੀਤੀ ਗਈ ਹੈ, ਜਿਸ ਦਾ ਖੁਲਾਸਾ ਅਕਾਲੀ ਦਲ ਦਿੱਲੀ ਦੇ ਪਰਮਜੀਤ ਸਿੰਘ ਸਰਨਾ ਨੇ ਕੀਤਾ। ਜੀ ਹਾਂ, ਦੱਸ ਦਈਏ ਕਿ ਜਾਣਕਾਰੀ ਮੁਤਾਬਕ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਤਖਤ ਸ੍ਰੀ ਹਜੂਰ ਸਾਹਿਬ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅਰਦਾਸ ਕਰਨ ਉਪਰੰਤ ਵਾਪਸ ਆ ਰਿਹਾ ਸੀ ਤਾਂ ਪੰਜਾਬ ਪੁਲਿਸ ਵੱਲੋਂ ਦਿੱਲੀ ਰੇਲਵੇ ਸਟੇਸ਼ਨ ਪਹੁੰਚ ਕੇ ਉਹਨਾਂ ਨਾਲ ਮੌਜੂਦ ਗੁਰਪ੍ਰੀਤ ਸਿੰਘ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਹਾਲਾਂਕਿ ਪਰਿਵਾਰ ਵੱਲੋਂ ਮੌਕੇ ਤੇ ਇਸ ਦਾ ਵਿਰੋਧ ਕੀਤਾ ਗਿਆ ਤੇ ਸਿੰਘ ਵੀ ਇਕੱਠੇ ਹੋਏ। ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਪੰਜਾਬ ਪੁਲਿਸ ਨੇ ਹਿਰਾਸਤ ਵਿੱਚ ਲਿਆ। ਦਿੱਲੀ ਵਿਖੇ ਇਹ ਕਾਰਵਾਈ ਕੀਤੀ ਗਈ ਹੈ। ਜੀ ਹਾਂ, ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਤਖਤ ਸ੍ਰੀ ਹਜੂਰ ਸਾਹਿਬ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅਰਦਾਸ ਕਰਨ ਉਪਰੰਤ ਜਦੋਂ ਵਾਪਸ ਆ ਰਿਹਾ ਸੀ ਤਾਂ ਪੰਜਾਬ ਪੁਲਿਸ ਵੱਲੋਂ ਦਿੱਲੀ ਪਹੁੰਚ ਕੇ ਉਹਨਾਂ ਦੇ ਨਾਲ ਮੌਜੂਦ ਗੁਰਪ੍ਰੀਤ ਸਿੰਘ ਨੂੰ ਬਿਨਾਂ ਦਿੱਲੀ ਪੁਲਿਸ ਦੇ ਹਿਰਾਸਤ ਵਿੱਚ ਲਿਆ ਸੀ। ਜਦੋਂ ਗੱਡੀ ਅੰਦਰ ਮੌਜੂਦ ਸੰਗਤਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਵਿਰੋਧ ਵਿੱਚ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਨੂੰ ਗੱਡੀ ਦੇ ਡੱਬੇ ਅੰਦਰ ਬਿਠਾ ਲਿਆ ਤੇ ਗੱਡੀ ਨੂੰ ਸਟੇਸ਼ਨ ਤੇ ਹੀ ਰੁਕਵਾਉਣਾ ਪਿਆ। ਉੱਥੇ ਮੌਜੂਦ ਸੰਗਤਾਂ ਪੰਜਾਬ ਪੁਲਿਸ ਨੂੰ ਪੁੱਛ ਰਹੀਆਂ ਸਨ ਕਿ ਗੁਰਪ੍ਰੀਤ ਸਿੰਘ ਪੰਜਾਬ ਅੰਦਰ ਆਮ ਘੁੰਮਦਾ ਫਿਰਦਾ ਤਾਂ ਫਿਰ ਉਸ ਨੂੰ ਉੱਥੇ ਕਿਉਂ ਨਹੀਂ ਹਿਰਾਸਤ ਵਿੱਚ ਲਿਆ ਤੇ ਇਹ ਗੱਡੀ ਵੀ ਪੰਜਾਬ ਹੀ ਜਾ ਰਹੀ ਹੈ, ਫਿਰ ਇਸ ਨੂੰ ਦਿੱਲੀ ਤੋਂ ਗ੍ਰਿਫਤਾਰ ਕਿਉਂ ਕੀਤਾ ਜਾ ਰਿਹਾ ਹੈ? ਉਧਰ ਹੀ ਸੂਚਨਾ ਮਿਲਣ ਤੇ ਅਕਾਲੀ ਦਲ ਦਿੱਲੀ ਦੇ ਪਰਮਜੀਤ ਸਿੰਘ ਸਰਨਾ ਵੀ ਮੌਕੇ ਤੇ ਪੁੱਜੇ, ਜਿਨ੍ਹਾਂ ਨੇ ਪੁਲਿਸ ਤੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਮਜੀਤ ਸਿੰਘ ਸਰਨਾ ਨੇ ਫੇਸਬੁੱਕ ਤੇ ਇੱਕ ਪੋਸਟ ਸਾਂਝੀ ਕੀਤੀ ਹੈ। ਇਸ ਵੀਡੀਓ ਦੇ ਵਿੱਚ ਸਭ ਕੁਝ ਜ਼ਾਹਰ ਕੀਤਾ ਹੈ। ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਸਿੰਘਾਂ ਦੀ ਰਿਹਾਈ ਲਈ ਅਰਦਾਸ ਕਰਨ ਉਪਰੰਤ ਜਦੋਂ ਵਾਪਸ ਆ ਰਿਹਾ ਸੀ ਤਾਂ ਪੰਜਾਬ ਪੁਲਿਸ ਵੱਲੋਂ ਦਿੱਲੀ ਪਹੁੰਚ ਕੇ ਉਹਨਾਂ ਨਾਲ ਮੌਜੂਦ ਇੱਕ ਸਿੱਖ ਨੌਜਵਾਨ ਨੂੰ ਬਿਨਾਂ ਦਿੱਲੀ ਪੁਲਿਸ ਨੂੰ ਸੂਚਨਾ ਦਿੱਤੇ ਹਿਰਾਸਤ ਵਿੱਚ ਲਿਆ ਗਿਆ ਤੇ ਸਾਰੀ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਹੀ ਰਵਾਨਾ ਉਹਨਾਂ ਨੂੰ ਹੋਣ ਦਿੱਤਾ। ਉਹਨਾਂ ਕਿਹਾ ਕਿ ਅਸੀਂ ਤੁਰੰਤ ਪੁਲਿਸ ਸਟੇਸ਼ਨ ਪਹੁੰਚ ਕੇ ਪੁਲਿਸ ਦੇ ਅਫਸਰਾਂ ਨੂੰ ਸਿੱਧੀ ਤੇ ਸਪਸ਼ਟ ਚੇਤਾਵਨੀ ਦਿੱਤੀ। ਜੀ ਹਾਂ, ਉਹਨਾਂ ਨੇ ਕੀ ਕੁਝ ਕਿਹਾ ਤੇ ਕੀ ਲਿਖਿਆ, ਆਓ ਤੁਹਾਡੇ ਰੂਬਰੂ ਕਰਦੇ ਹਾਂ।
ਇੱਕ ਇੰਸਪੈਕਟਰ ਵੱਲੋਂ ਇੱਕ ਪੜ੍ਹ ਕੇ ਸੁਣਾ ਸਮੇਤ ਪੁਲਿਸ ਪਾਰਟੀ।
ਉਹ ਤੈਨੂੰ ਪੰਜਾਬੀ ਨਹੀਂ ਆਂਦੀ?
ਆਂਦੀ ਆਂਦੀ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪੜ੍ਹੇ ਆ।
ਨਹੀਂ ਨਹੀਂ, ਉਹਨਾਂ ਦੀ ਰਾਈਟਿੰਗ ਇਹੋ ਜਿਹੀ ਹੈ ਨਾ। ਐਸਆਈ ਬਲਵਿੰਦਰ ਸਿੰਘ ਨੰਬਰ ਸਤਾਰਾਂ ਬਟਾ ਏ ਏਐਸਆਰ ਐਸਆਈ ਹਰਪ੍ਰੀਤ ਸਿੰਘ, ਅੱਜ ਮਿਤੀ ਚਾਰ ਜਨਵਰੀ ਦੋ ਹਜ਼ਾਰ ਚੌਵੀ, ਦੋਸ਼ੀ ਬਿਕਰਮਜੀਤ ਸਿੰਘ, ਬਿਕਰਮਜੀਤ ਸਿੰਘ ਨਹੀਂ ਬਾਪੂ ਜੀ, ਇੱਕ ਮਿੰਟ, ਦੋਸ਼ੀ ਤੇ ਦੋਸ਼ੀ ਤੇ ਗੁਰਪ੍ਰੀਤ ਸਿੰਘ ਹੈ, ਬਿਕਰਮਜੀਤ ਸਿੰਘ ਨਹੀਂ ਹੈ।
ਉਹ ਚੱਲ ਯਾਰ, ਹੁਣ ਠੀਕ ਹੈਗਾ ਯਾਰ, ਦੇਖੋ
ਗਲਤ ਲਿਖਿਆ ਇਹਨਾਂ ਨੇ, ਨਾਮ ਗਲਤ ਲਿਖਿਆ।
ਇਹ ਇਹ।
ਸਾਨੂੰ ਪਰੇਸ਼ਾਨੀ ਪਰੇਸ਼ਾਨੀ ਸਾਨੂੰ ਸਾਨੂੰ ਹੀ ਹੈ, ਸਭ ਨੂੰ ਪਰੇਸ਼ਾਨੀ ਹੈ।
ਕੱਲਾ ਨਹੀਂ ਆਇਆ, ਸਾਰੇ ਇਕੱਠੇ ਆ, ਸਾਰੇ ਇਕੱਠੇ ਜਾਵਾਂਗੇ।
ਛੇਤੀ ਲਿਖ ਕੇ ਦਊਗਾ, ਪਰੇਸ਼ਾਨੀ ਤੇ ਆਹੀ ਸਾਨੂੰ ਹੀ ਹੈਗੀ ਪਰੇਸ਼ਾਨੀ। ਤੁਸੀਂ ਯਾਰ ਲਿਖਵਾ ਦਿਓ ਯਾਰ, ਪਰੇਸ਼ਾਨੀ ਸਭ ਨੂੰ ਹੈਗੀ ਹੈ।
ਬਾਪੂ ਜੀ, ਲਿਖਵਾ ਕੇ ਇਕੱਠੇ ਚਲੇ ਜਾਵਾਂਗੇ ਨਾ। ਆਪ ਜੀ ਨੂੰ ਇੰਨੀ ਬੇਨਤੀ ਕਰਕੇ ਬੁਲਾਇਆ, ਤਰਲਾ ਕਰਕੇ ਬੁਲਾਇਆ, ਦੇਖੋ
ਇਹਨਾਂ ਨੂੰ ਪਰੇਸ਼ਾਨੀ, ਤਿੰਨ ਹਜ਼ਾਰ ਬੰਦਿਆਂ ਨੂੰ ਪਰੇਸ਼ਾਨੀ ਹੈ।
ਉਹ ਯਾਰ, ਮੈਂ ਤਾਂ ਬੇਨਤੀ ਕੀ ਕੀਤੀ ਹੈ? ਮੈਂ ਬੀਬੀ ਨਾਲ ਫੋਨ ਕੀਤੀ ਹੈ, ਮੈਂ ਆ ਗਿਆ। ਮੈਂ ਕਿਹੜੀ ਬੇਨਤੀ ਕਰਾਈ ਹੈ? ਹੈਂ?
ਨਹੀਂ, ਦੇਖੋ ਕੋਈ ਸਾਡੇ ਪਿਤਾ ਜੀ ਹੋ, ਹੋਰ ਕੀ ਤੁਹਾਨੂੰ
ਨਹੀਂ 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 ਨਹੀਂ।
ਉਹ ਨਹੀਂ, ਦੇਖ, ਮੈਂ ਪਹਿਲੇ ਇਹ ਦੇਖ।
ਰਿਕੁਐਸਟ ਕਰਾਂਗੇ।
ਇੱਕ ਲੜਕਾ ਇਹਨਾਂ ਨੇ ਉੱਥੇ ਰੱਖਿਆ ਹੈ, ਕੀ ਇਹਨੂੰ ਕਹਿੰਦੇ ਆ, ਆਪਣੇ ਕਬਜ਼ੇ 'ਚ ਰੱਖਿਆ ਹੈ।
ਤੁਹਾਡਾ?
ਹਾਂਜੀ।
ਕਿੰਨੇ ਕਬਜ਼ੇ 'ਚ ਰੱਖਿਆ?
ਮੈਂ ਹਾਂ ਫਿਕਰ ਨਹੀਂ ਕਰਨੀ।
ਮੈਂ ਨਾ ਚੜ੍ਹਦੀ ਕਲਾ, ਆਪਣਾ ਸਿੰਘ ਚੜ੍ਹਦੀ ਕਲਾ। ਕਿਹੜੀ ਜਗ੍ਹਾ?
में ही रोका हुआ वही।
ਹੈ?
ट्रेन में रोका हुआ है ही।
ਟ੍ਰੇਨ ਟ੍ਰੇਨ ਨਹੀਂ ਜਾਏਗੀ?
ट्रेन भी खड़ी है।
ਹੁਣ ਇਹ ਇਹਨਾਂ ਨੇ ਕੋਈ ਨਾਲ ਸਾਨੂੰ ਕੋਈ ਦਿੱਲੀ ਪੁਲਿਸ ਦਾ ਬੰਦਾ ਨਹੀਂ, ਕੁਛ ਨਹੀਂ, ਨਾ ਕੋਈ ਦੱਸ ਰਹੇ ਵੀ ਅਸੀਂ ਕਿਹੜੇ ਥਾਣੇ ਤੋਂ ਆ ਰਹੇ ਹਾਂ।
ਕਿਹੜੇ
पता तो दिया थाना पुलिस लाइन को है।
ਤੇ
ਅੰਬ- ਅੰਮ੍ਰਿਤਸਰ ਮਜੀਠਾ ਸਾਡਾ
ਕਦੀ ਜੰਡਿਆਲਾ ਕਹਿੰਦੇ, ਕਦੀ ਕੁਛ ਕਹਿੰਦੇ, ਕੋਈ ਕੋਈ ਸਹੀ
ਮਜੀਠਾ ਡਿਸਟ੍ਰਿਕਟ ਹੈ ਕਿ ਤਹਿਸੀਲ ਹੈ?
ਨਹੀਂ ਨਹੀਂ, ਉੱਥੇ ਪੁਲਿਸ ਲਾਈਨ ਹੈ, ਉੱਥੋਂ ਮੈਂ ਆਇਆ। ਐਸਐਸਪੀ ਸਾਹਿਬ ਦੀ ਵਾਰੰਟ ਉਹਨਾਂ ਦੇ ਕੋਰਟ ਦੇ ਵੀ ਹੈਗੇ ਇਹਨਾਂ ਦੇ warrant warrant of arrest Gurpreet Singh.
ਆ ਭਾਈਆ, ਇੱਕ ਮੇਰੀ ਗੱਲ ਸੁਣ ਲੈ।
ਜੀ ਜੀ।
ਜਾਤੀ ਬਿਲਕੁਲ ਨਾ ਕਰੀਂ, ਬਿਲਕੁਲ ਇਹਨਾਂ ਨੂੰ।
जाती नहीं होगी, जाती क्यों?
ਜਾਤੀ ਬਿਲਕੁਲ ਨਾ ਕਰੀਂ।
ਜੀ।
ਨਹੀਂ ਤੇ ਇਹ ਜਿਹੜਾ ਮਾ- ਮਾਮਲਾ ਸਾਲਾ ਬੱਤੀ ਸਾਲ ਬਾਅਦ ਉੱਠਿਆ ਨਾ, ਤੇਰੇ ਬੁਢਾਪੇ 'ਚ ਤੇਰਾ ਮਾਮਲਾ ਉੱਠ ਜਾਵੇ।
ਨਹੀਂ, ਕੋਈ ਗੱਲ ਕੋਈ ਗੱਲ
ਹਾਂ ਹਾਂ।
सब लीगल।
ਅਸੀਂ ਤਾਂ ਲੀਗਲ ਪ੍ਰੋਪਰ ਤਰੀਕੇ ਨਾਲ ਲੈ ਕੇ
ਲੀਗਲ तरीके से जाए, कोई दिक्कत नहीं।
ਘਬਰਾਹਟ ਤਾਂ ਨਹੀਂ ਨਾ?
ਚੜ੍ਹਦੀ ਕਲਾ ਚ ਹੈਗਾ।
ਨਹੀਂ।
ਨਹੀਂ, ਕੁਝ ਕਹਿ ਮੈਂ ਤੁਹਾਡਾ ਨਾਮ ਸੁਣ ਕੇ ਆਇਆ। ਮੇਰੀ ਮੀਟਿੰਗ ਹੈ, ਘੱਟੋ ਘੱਟ ਸੌ ਬੰਦਾ ਬੈਠਾ ਹੈ। ਤਾਂ- ਨਹੀਂ ਨਹੀਂ, ਧੰਨਵਾਦ ਨਹੀਂ, it's my duty.
ਹਾਂ, ਨਹੀਂ ਚਲੋ।
ਇਹ ਮੇਰੀ ਡਿਊਟੀ ਹੈ।
ਠੀਕ ਹੈ ਜੀ।
ਚਲੋ ਹੁਣ ਤੁਸੀਂ ਟ੍ਰੇਨ ਤੇ ਜਾਣਾ ਕਿ ਜਾਂ ਮੈਂ ਤੁਹਾਡੀ ਗੱਡੀ ਦਾ ਪ੍ਰਬੰਧ ਕਰਾਂ?
ਨਹੀਂ ਨਹੀਂ, ਟ੍ਰੇਨ ਤੇ ਜਾਣਾ, ਟ੍ਰੇਨ ਤੇ।
ट्रेन पे जाना, वो बंदे
ਇਹ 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 ਲੜਕਾ ਸਾਡੇ ਨਾਲ ਜਾਊਗਾ, ਇਹ ਟ੍ਰੇਨ ਤੇ ਜਾਣਗੇ। ਜਿਹੜਾ ਇਹਨਾਂ ਨੇ ਅ, ਲੜਕਾ ਸਾਡਾ ਰੱਖਿਆ ਉਹ ਸਾਡੇ ਹੈਂਡ ਓਵਰ।
ਉਹ ਦੇ ਦਿਓ।
ਬਾਬੂ ਜੀ, ਇੱਕ ਮਿੰਟ ਨਾ, ਐਸਐਚਓ ਆ ਜਾਣ, ਆਪ ਜੀ ਫਿਰ ਚਲੇ ਜਾਓ। ਉਹ ਸਾਨੂੰ ਰਿਟਰਨ ਚ ਦੇ ਦੇਣ, ਸਾਨੂੰ ਭਰੋਸਾ ਨਹੀਂ ਹੈ।
अरे, रिटर्न की कॉपी आप
ਓਏ ਯਾਰ, ਇਹ ਇੱਕ ਗੱਲ ਸੁਣ।
ਇਹਨਾਂ ਤੇ ਵਿਸ਼ਵਾਸ ਨਹੀਂ ਹੈਗਾ।
ਇਹ ਤੁਸੀਂ ਦਿੱਲੀ ਪੁਲਿਸ ਦੇ ਹੋ ਨਾ, ਤੂੰ ਸਾਨੂੰ ਲਿਖ ਕੇ ਦੇ ਦੇ ਵੀ ਅਸੀਂ ਇਹਨਾਂ ਦੇ ਹੈਂਡ ਓਵਰ ਕੀਤਾ।
ਨਹੀਂ।
ਉਹ ਕਾਕਾ
ਇਹਨਾਂ ਮੇਰੀ ਗੱਲ ਸੁਣੋ, ਇਹ ਲਿਖ ਕੇ ਦੇਣ ਕਿ ਇਹਨਾਂ ਨੂੰ ਪਹਿਲੇ ਇੰਟੀਮੇਟ ਕੀਤਾ ਗਿਆ ਸੀ।
इंटीमेट किया सी, एसएचओ साहब लिख के देंगे।
हाँ, मैं वही कह रहा हूँ, एसएचओ साहब आ जाओ आप जी, फिर चले आप जी बैठो जी, बिराजो।
एसएचओ साहब। आपकी बात
ਉਹ ਕੋਈ ਗੱਲ ਨਹੀਂ ਕਾਕਾ, ਕਮਾਲ ਕਰਦਾ ਹੈ। ਜਿੰਨੀ ਦੇਰ ਤੂੰ ਖੜਾ ਹੋ ਸਕਦਾ, ਉਨੀ ਦੇਰ ਮੈਂ ਖੜਾ ਹੋ ਸਕਦਾ।
ਚੜ੍ਹਦੀ ਕਲਾ।
ਚਲੋ।
ठीक है, वो बंदे ਨੂੰ बुला लो।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾ- ਕਾਰਨ ਇਹ ਹੋਇਆ ਕਿ ਹਜ਼ੂਰ ਸਾਹਿਬ ਤੋਂ ਅ, ਅ, ਅਰਦਾਸ ਕਰਾ ਕੇ ਆ ਰਹੇ ਸੀ ਸੰਗਤ ਦੇ ਨਾਲ ਵਾਪਸ, ਇਹਨਾਂ ਦਿੱਲੀ ਘੇਰਾ ਪਾ ਕੇ ਤੇ ਸਾਡੇ ਸਿੰਘ ਨੂੰ ਗ੍ਰਿਫਤਾਰ ਕੀਤਾ ਵਾ, ਜੋ ਕਿ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਗੱਡੀ ਨੂੰ ਵੀ ਘੇਰਾ ਪਾਇਆ ਤੇ ਬਹੁਤ ਬੁਰਾ ਕੀ ਕਾਨੂੰਨ ਤੋਂ ਬਾਹਰ ਹੋ ਕੇ ਇਹਨਾਂ ਨੇ ਗ੍ਰਿਫਤਾਰ ਕੀਤਾ, ਕਿਉਂਕਿ ਜੇ ਪੰਜਾਬ 'ਚੋਂ ਦਸ ਮਹੀਨੇ ਦਾ ਪੰਜਾਬ 'ਚ ਰਹਿ ਰਿਹਾ ਸੀ, ਉੱਥੇ ਵੀ ਅਰੈਸਟ ਕਰ ਸਕਦੇ ਸੀ, ਇਹ ਪੰਜਾਬ 'ਚ ਵੀ ਕਰ ਸਕਦੇ। ਤੇ ਇਹਨਾਂ ਨੇ ਦਿੱਲੀ ਆਣ ਕੇ ਤੇ ਫਿਰ ਇਹਨਾਂ ਨੇ ਇਹ ਤਮਾਸ਼ਾ ਖੜਾ ਕੀਤਾ।
ਤੇ ਤੁਹਾਡੀ ਮੰਗ ਕੀ ਹੈਗੀ ਹੈ?
ਮੰਗ ਸਾਡੀ ਇਹ ਹੈ ਵੀ ਇਨਸਾਫ ਤੁਹਾਨੂੰ ਸਿੱਖਾਂ ਨੂੰ ਅੱਗੇ ਮਿਲ ਹੀ ਨਹੀਂ ਰਹੀ, ਕੀ ਮੰਗ ਕਰਾਂਗੇ? ਕਿ ਕੋਈ ਇਨਸਾਫ ਹੈਗਾ?
ਅਰਦਾਸ ਬੇਨਤੀ ਕਰਕੇ
ਉੱਥੇ ਹੀ ਪੰਜਾਂ ਤਖਤਾਂ ਤੇ ਅਰਦਾਸ ਬੇਨਤੀ ਕਰਾਈ, ਉੱਥੇ ਹਰ ਜਗ੍ਹਾ ਹਾਜ਼ਰ ਹੁੰਦਾ ਸੀ, ਉੱਥੇ ਇਹਨਾਂ ਗ੍ਰਿਫਤਾਰ ਨਹੀਂ ਕੀਤਾ। ਅੱਜ ਅਸੀਂ ਹਜ਼ੂਰ ਸਾਹਿਬ ਤੋਂ ਆਉਣ ਡੇ ਸੰਗਤ ਸਮੇਤ ਤੇ ਹੁਣ ਇਹਨਾਂ ਨੇ ਇੱਥੇ ਦਿੱਲੀ 'ਚ ਕੀਤਾ, ਪੰਜਾਬ ਤੋਂ ਬਾਹਰ ਆਣ ਕੇ ਗ੍ਰਿਫਤਾਰ ਕੀਤਾ।
ਸਾਨੂੰ ਇਹ ਵੀ ਸ਼ੱਕ ਆ ਕਿ ਸਾਡੇ ਬੱਚੇ ਤੇ ਕੋਈ ਅਸਲਾ ਜਾਂ ਕੋਈ ਸਮੈਗ ਨਾ, ਕਿਉਂਕਿ ਅਸੀਂ ਇਹਨਾਂ ਨੂੰ ਨਜ- ਬਿਲਕੁਲ ਉਹ, ਦੇ ਕੇ ਗਏ ਆ ਵੀ ਕੁਛ ਉਹਦੇ ਕੋਲ ਨਹੀਂ ਹੈਗਾ, ਠੀਕ ਹੈ।
ਕੋਈ ਨਹੀਂ, ਖਾਲੀ ਹੱਥੀਂ ਫੜਿਆ।
ਕੱਲ ਨੂੰ ਸਾਡੇ ਤੇ ਇਹ ਨਾ ਵੀ ਸਾਡੇ ਨਾਲ ਧੋਖਾ ਕੀਤਾ ਜਾਏ ਵੀ ਇਹਦੇ ਤੇ ਆਹ ਅਸਲਾ ਫੜਿਆ ਗਿਆ, ਕੋਈ ਐਲੀਗੇਸ਼ਨ ਲੱਗ ਜੇ। ਆਪਾਂ ਇਹ ਨਹੀਂ ਚਾਹੁੰਦੇ, ਕਿਉਂਕਿ ਅਸੀਂ ਪਰ- ਪ੍ਰਸ਼ਾਸਨ ਨੂੰ ਇਸੇ ਕਰਕੇ ਅ, ਦੇ ਕੇ ਗਏ, ਦਿੱਲੀ ਪੁਲਿਸ ਨੂੰ ਹੈਂਡਓਵਰ ਕਰਕੇ ਗਏ ਹਾਂ।
ਪੁਲਿਸ ਨੂੰ ਵਿੱਚ ਇਨਵੋਲਵ ਕਰ ਰਹੇ
ਹਾਂਜੀ, ਤਾਂ ਪਾਪਾ ਜੀ, ਕੀ ਕਹਿਣਾ ਚਾਹੋਗੇ ਇਸ ਤੇ?
ਕਹਿਣਾ ਚਾਹਾਂਗੇ ਜੀ, ਇਹ ਸਰਾਸਰ ਪੰਜਾਬ ਪੁਲਿਸ ਦਾ ਧੱਕਾ, ਪੰਜਾਬ ਪੁਲਿਸ ਦਾ ਜੋ ਵਰਕਿੰਗ ਸਟਾਈਲ ਜੋ ਪਹਿਲਾਂ ਪਿੱਛੇ ਤੋਂ ਹੁੰਦਾ ਰਿਹਾ, ਗੈਰ ਕਾਨੂੰਨੀ ਹਿਰਾਸਤਾਂ, ਗੈਰ ਕਾਨੂੰਨੀ ਮ- ਅ, ਮੁਕਾਬਲੇ, ਪੁਲਿਸ ਮੁਕਾਬਲੇ, ਝੂਠੇ ਮੁਕਾਬਲੇ ਬਣਾਉਂਦੀ। ਇਸ ਕਰਕੇ ਅਸੀਂ ਦਿੱਲੀ ਪੁਲਿਸ ਨੂੰ ਇਨਵੋਲਵ ਕਰਨਾ ਚਾਹੁੰਦੇ ਸੀ ਕਿ ਸਾਡੇ ਸਾਹਮਣੇ ਪਤਾ ਹੋਵੇ ਕਿ ਇਹ ਅਰੈਸਟ ਕਰ ਲਿਆ ਗਿਆ। ਨਹੀਂ ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ। ਜੇ ਦਿੱਲੀ ਪੁਲਿਸ ਨਾਲ ਹੁੰਦੀ ਤੇ ਅਸੀਂ ਉਸੇ ਵੇਲੇ ਅ,
ਕੋਈ ਕੋਈ ਕੇਸ ਵੀ ਨਹੀਂ ਹੈ ਬੱਚੇ ਉੱਤੇ।
ਹਾਂਜੀ, ਇਹ ਚੀਜ਼ਾਂ ਇੱਕ ਝੂਠੇ ਕੇਸ ਬਣਾ ਬਣਾ ਕੇ ਪਤਾ ਨਹੀਂ ਕੀ ਪਾਈ ਪਾਈ ਜਾਂਦੇ।
ਹਾਂਜੀ, ਆਪ ਜੀ
ਕੁਝ ਨਹੀਂ ਕਹਿਣਾ ਜੀ।
Subscribe to Oneindia channel and never miss an update.